ਤਾਂ ਲਗਾਤਾਰ ਬਾਰਿਸ਼ ਦਾ ਅੱਜ ਤੀਸਰਾ ਦਿਨ ਨੇ, ਸੋ ਰੁਕਣ ਦਾ ਜਿਹੜਾ ਨਾਮ ਹੀ ਨਹੀਂ ਲੈ ਰਹੀ। ਅੱਜ ਵੀ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ ਕਿ ਜਿਹੜੀ ਬਾਰਿਸ਼ ਹੈ ਉਹ 24 ਘੰਟਿਆਂ ਤੋਂ ਵੱਧ ਕੇ 48 ਘੰਟੇ ਦਾ ਜਿਹੜਾ ਸਮਾਂ ਇਸ ਨੂੰ ਹੋਰ ਲੱਗੇਗਾ। ਯਾਨੀ ਕਿ ਅੱਜ ਵੀ ਪੂਰਾ ਦਿਨ ਤੇ ਪੂਰੀ ਰਾਤ ਜਿਹੜੀ ਬਾਰਿਸ਼ ਹੈ ਉਹ ਲਗਾਤਾਰ ਪੈਂਦੀ ਰਹੇਗੀ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜੇ ਵੱਡੇ ਸ਼ਹਿਰ ਨੇ, ਸਮਾਰਟ ਸਿਟੀਆਂ ਨੇ, ਚੰਡੀਗੜ੍ਹ, ਖਰੜ, ਮੋਹਾਲੀ ਵਰਗੀਆਂ ਸਿਟੀਆਂ ਦੀ ਗੱਲ ਕਰੀ ਜਾਵੇ, ਲਗਾਤਾਰ ਇੱਥੇ ਪਰਸੋਂ ਸਵੇਰ ਦਾ ਜਿਹੜਾ ਮੀਂਹ ਹੈ ਲਗਾਤਾਰ ਪੈ ਰਿਹਾ। ਕੰਮਕਾਰ ਨੇ ਜਿਹੜੇ ਡਿਵੈਲਪ ਦੇ ਕੰਮ ਨੇ ਉਹ ਸਾਰੇ ਠੱਪ ਹੋ ਚੁੱਕੇ ਨੇ। ਜਿਹੜੀ ਆਵਾਜਾਈ ਹੈ ਉਹ ਵੀ ਕਾਫੀ ਪ੍ਰਭਾਵਿਤ ਹੋਈ ਹੈ। ਤਾਂ ਸਾਹਮਣੇ ਤੁਸੀਂ ਦੇਖ ਰਹੇ ਹੋ ਰੋਡ ਚੱਲ ਰਿਹਾ, ਰੋਡ 'ਤੇ ਕਿਸ ਤਰੀਕੇ ਦੇ ਨਾਲ ਜਿਹੜੀ ਟ੍ਰੈਫਿਕ ਹੈ ਉਹ ਬਹੁਤ ਹੀ ਜ਼ਿਆਦਾ ਘੱਟ ਹੈ। ਰੋਡ 'ਤੇ ਇੰਨਾ ਬਿਲਕੁਲ ਵੀ ਜ਼ਿਆਦਾ ਰਸ਼ ਨਹੀਂ ਹੈ। ਸੋ ਲੋਕ ਆਪਣੇ ਘਰਾਂ ਦੇ ਵਿੱਚ ਟਿਕ ਕੇ ਬੈਠੇ ਨੇ ਇਸ ਤਰ੍ਹਾਂ ਦੀ ਬਾਰਿਸ਼ ਦੇ ਵਿੱਚ। ਤਾਂ ਦੇਖ ਸਕਦੇ ਹੋ ਤੁਸੀਂ ਇਹ ਬਿਲਡਿੰਗ ਬਣ ਰਹੀ ਹੈ ਸਾਹਮਣੇ, ਕੋਈ ਵੀ ਮਿਸਤਰੀ ਤੇ ਮਜ਼ਦੂਰ ਇੱਥੇ ਬਾਰਿਸ਼ ਦੇ ਕਾਰਨ ਜਿਹੜਾ ਨਹੀਂ ਆਇਆ। ਸੋ ਜੇਕਰ ਗੱਲ ਕਰੀ ਜਾਵੇ ਸ਼ਹਿਰਾਂ ਦੇ ਲੋਕਾਂ ਦੀ, ਸ਼ਹਿਰਾਂ ਦੇ ਲੋਕ ਆਪਣੇ ਘਰਾਂ ਦੇ ਅੰਦਰ ਹੀ ਵੜ ਕੇ ਬੈਠੇ ਨੇ, ਦਫ਼ਤਰ ਵਾਲੇ ਦਫ਼ਤਰਾਂ 'ਤੇ ਚਲੇ ਗਏ ਨੇ ਤੇ ਸੋ ਘਰਾਂ ਦੇ ਵਿੱਚ ਬੈਠ ਕੇ ਲੋਕ ਇੰਜੋਏ ਕਰ ਰਹੇ ਨੇ, ਇਸ ਤਰ੍ਹਾਂ ਦੀ ਬਾਰਿਸ਼ ਦਾ ਜਿਹੜਾ ਆਨੰਦ ਮਾਣ ਰਹੇ ਨੇ। ਸੋ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਬਣ ਜਾਂਦਾ ਸ਼ਹਿਰ ਦੇ ਲੋਕਾਂ ਦੇ ਵਿੱਚ ਕਿ ਬਾਰਿਸ਼ ਆ ਰਹੀ ਹੈ, ਕੁਛ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪਕਵਾਨ ਆ ਉਹ ਬਣਾ ਕੇ ਖਾਏ ਜਾਣ। ਤਾਂ ਦੂਜੇ ਪਾਸੇ ਜੇਕਰ ਗੱਲ ਕਰੀ ਜਾਵੇ ਪਿੰਡਾਂ ਦੀ, ਪਿੰਡਾਂ ਦੇ ਵਿੱਚ ਕਿਸਾਨ ਵੀਰ ਜਿਹਨਾਂ ਨੂੰ ਅੰਨਦਾਤਾ ਵੀ ਕਹਿ ਦਿੱਤਾ ਜਾਂਦਾ, ਉਹਨਾਂ ਦਾ ਜਿਹੜਾ ਬਹੁਤ ਹੀ ਵੱਡਾ ਨੁਕਸਾਨ ਹੋ ਜਾਂਦਾ ਇਸ ਤਰ੍ਹਾਂ ਦੀ ਬਾਰਿਸ਼ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀ ਹਵਾ ਚੱਲ ਰਹੀ ਹੈ, ਹਵਾ ਦਾ ਜਿਹੜਾ ਬਹੁਤ ਹੀ ਵੱਡਾ ਨੁਕਸਾਨ ਹੁੰਦਾ ਹੈ ਫਸਲਾਂ ਨੂੰ। ਬਾਰਿਸ਼ ਵੀ ਜਿਹੜੀ ਇਸ ਤਰ੍ਹਾਂ ਦੀ ਪੱਕੀ ਜਦੋਂ ਫਸਲ ਹੁੰਦੀ ਹੈ ਫਿਰ ਕੁਛ ਕੁ ਹੀ ਮਾਤਰਾ ਦੇ ਵਿੱਚ ਚੰਗੀ ਲੱਗਦੀ ਹੈ, ਪਰ ਜਦੋਂ ਨਾ ਮਾਤਰ ਜਦੋਂ ਮਾਤਰਾ ਤੋਂ ਜਿਹੜੀ ਵੱਧ ਜਾਂਦੀ ਹੈ ਬਾਰਿਸ਼, ਫਿਰ ਜਿਹੜੀਆਂ ਫਸਲਾਂ ਹੁੰਦੀਆਂ ਨੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਕਿਉਂਕਿ ਕਿਸਾਨ ਵੀਰ ਤਾਂ ਪਹਿਲੇ ਹੀ ਬਹੁਤ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਦੇ ਨੇ, ਉਹਨਾਂ ਨੂੰ ਬਹੁਤ ਵੱਡੀਆਂ ਜਿਹੜੀਆਂ ਅੜਚਨਾਂ ਆਉਂਦੀਆਂ ਨੇ ਜਦੋਂ ਫਸਲ ਨੂੰ ਬੀਜਿਆ ਜਾਂਦਾ ਹੈ, ਖੇਤ ਨੂੰ ਤਿਆਰ ਕੀਤਾ ਜਾਂਦਾ ਹੈ। ਤਾਂ ਜਦੋਂ ਪੁੱਤਾਂ ਵਾਂਗ ਪਾਲੀ ਹੋਈ ਫਸਲ ਵੱਡੀ ਹੋ ਜਾਂਦੀ ਹੈ, ਪੱਕਣ 'ਤੇ ਆ ਜਾਂਦੀ ਹੈ, ਤਾਂ ਇਸ ਤਰ੍ਹਾਂ ਦਾ ਜਿਹੜਾ ਬੇਮੌਸਮਾ ਜਿਹੜਾ ਮੀਂਹ ਹੈ ਉਹ ਬਹੁਤ ਹੀ ਕਿਸਾਨ ਵੀਰਾਂ ਨੂੰ ਪ੍ਰਭਾਵਿਤ ਕਰਦਾ ਹੈ, ਉਹਨਾਂ ਦਾ ਨੁਕਸਾਨ ਕਰਦਾ ਹੈ। ਸੋ ਦੇਖ ਸਕਦੇ ਹੋ ਤੁਸੀਂ ਇਹ ਆਸਮਾਨ ਦੇ ਵਿੱਚ ਜਿਹੜੇ ਬੱਦਲ ਹੈ ਉਹ ਕਿਸ ਤਰੀਕੇ ਦੇ ਨਾਲ ਪੂਰੇ ਘੁਲੇ ਹੋਏ ਨੇ। ਸੋ ਇਹ ਜਿਹੜੀ ਬਾਰਿਸ਼ ਹੈ ਇਹ ਲੱਗਦਾ ਨਹੀਂ ਹਟੇਗੀ, ਅੱਜ ਵੀ ਇਹ ਬਿਲਕੁਲ ਲਗਾਤਾਰ ਇਹ ਬਾਰਿਸ਼ ਜਿਹੜੀ ਪਵੇਗੀ। ਤਾਂ ਤੁਸੀਂ ਦੇਖ ਸਕਦੇ ਹੋ ਬੱਦਲ ਇਹ ਜਿਹੜੇ ਮੌਨਸੂਨ ਹੈ, ਇਹ ਉਸ ਇੱਧਰ ਨੂੰ ਜਾ ਰਹੇ ਨੇ। ਚੰਡੀਗੜ੍ਹ ਤੇ ਪੰਜਾਬ ਦੇ ਜਿੰਨੇ ਬਾਰਡਰ ਦੇ ਇਲਾਕੇ ਨੇ ਜਿਹੜੇ ਆਪਣੇ ਹਿਮਾਚਲ ਦੇ ਨਾਲ ਲੱਗ ਰਹੇ ਨੇ, ਉਸ ਸਾਈਡ ਨੂੰ ਜਿਹੜਾ ਬੱਦਲ ਹੈ ਉਹ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਬਾਰਿਸ਼ ਜਿਹੜੀ ਅੱਜ ਵੀ ਪੂਰੇ ਜਿਹੜੇ ਬੱਦਲ ਨੇ ਘੁਲੇ ਹੋਏ ਨੇ, ਬਾਰਿਸ਼ ਅੱਜ ਵੀ ਜਿਹੜਾ ਰੁਕਣ ਦਾ ਨਾਮ ਉਹ ਨਹੀਂ ਲੈ ਰਹੀ। ਸੋ ਲਗਾਤਾਰ ਜਿਹੜੀ ਇਹ ਬਾਰਿਸ਼ ਆ ਉਹ ਪਈ ਜਾ ਰਹੀ ਹੈ। ਬੂਰ ਜਿਸ ਨੂੰ ਆਪਾਂ ਝੜੀ ਕਹਿ ਦਿੰਦੇ ਹਾਂ, ਪਿੰਡਾਂ ਦੇ ਵਿੱਚ ਇਸ ਨੂੰ ਝੜੀ ਕਿਹਾ ਜਾਂਦਾ। ਸੋ ਸ਼ਹਿਰਾਂ ਦੇ ਵਿੱਚ ਇਸ ਨੂੰ ਮੌਲੇਧਾਰ ਬਾਰਿਸ਼ ਵੀ ਕਹਿ ਦਿੰਦੇ ਆ। ਜਿਹੜੀ ਮੌਲੇਧਾਰ ਬਾਰਿਸ਼ ਉਹ ਹੁੰਦੀ ਹੈ ਜਦੋਂ ਬਹੁਤ ਹੀ ਜ਼ਿਆਦਾ ਭਰਵਾਂ ਮੀਂਹ ਪੈਂਦਾ ਹੋਵੇ ਤੇ ਰੁਕਣ ਦਾ ਨਾਂ ਹੀ ਨਾ ਲਵੇ, ਪਰ ਇਸ ਨੂੰ ਆਪਾਂ ਝੜੀ ਕਹਿ ਸਕਦੇ ਹਾਂ। ਅੱਜ 3 ਦਿਨ ਹੋ ਗਏ ਨੇ, ਤਿੰਨਾਂ ਦਿਨਾਂ ਤੋਂ ਜਿਹੜੀ ਝੜੀ ਲੱਗੀ ਹੋਈ ਹੈ, ਇਸ ਝੜੀ ਦੇ ਨਾਲ ਬਹੁਤ ਸਾਰੇ ਇਲਾਕੇ ਨੇ ਜਿਹੜੇ ਪ੍ਰਭਾਵਿਤ ਹੋਏ ਨੇ, ਬਹੁਤ ਕੰਮਕਾਰ ਜਿਹੜੇ ਖਰਾਬ ਹੋਏ ਨੇ। ਸੋ ਦੇਖ ਰਹੇ ਹੋ ਤੁਸੀਂ, ਮੌਸਮ ਹੈ ਜਿਹੜਾ ਬਿਲਕੁਲ ਵੀ ਕਲੀਅਰ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਕਿਸਾਨ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮਾਲਵੇ ਦੇ ਵਿੱਚ ਬਹੁਤ ਸਾਰੀਆਂ ਕਣਕਾਂ ਜਿਹੜੀਆਂ ਨੇ ਉਹ ਵਿਛ ਗਈਆਂ ਨੇ ਹਵਾ ਦੇ ਚੱਲਣ ਕਰਕੇ ਨਾ। ਹਵਾ ਦੇ ਨਾਲ ਉੱਧਰ ਥੋੜ੍ਹਾ ਮੈਦਾਨੀ ਇਲਾਕਾ ਪੈ ਜਾਂਦਾ। ਜੇਕਰ ਇੱਧਰ ਦੁਆਬੇ ਦੀ ਗੱਲ ਕਰੀਏ ਤਾਂ ਦੁਆਬੇ ਦੇ ਵਿੱਚ ਥੋੜ੍ਹਾ ਜਿਹਾ ਪਹਾੜੀ ਨੁਮਾ ਖੇਤ ਆ ਜਾਂਦੇ ਨੇ, ਉੱਚਾ ਨੀਵਾਂ ਜਗ੍ਹਾ ਹੁੰਦੀਆਂ ਨੇ, ਉੱਚੀਆਂ ਨੀਵੀਆਂ। ਦੁਆਬੇ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਘੱਟ ਹੁੰਦਾ ਕਿਉਂਕਿ ਹਵਾ ਬਹੁਤ ਸਾਰੀਆਂ ਥਾਵਾਂ 'ਤੇ ਰੁਕ ਜਾਂਦੀ ਹੈ। ਮਾਲਵੇ ਦੇ ਵਿੱਚ ਜਿਹੜੀ ਹਵਾ ਹੈ ਉਹ ਇੱਕ ਉਹਦੇ ਵਿੱਚ ਇੱਕ ਲੈਅ ਦੇ ਵਿੱਚ ਚੱਲਦੀ ਹੁੰਦੀ ਆ, ਉਸ ਦਾ ਜਿਹੜਾ ਨੁਕਸਾਨ ਹੈ ਉਹ ਜ਼ਿਆਦਾ ਹੁੰਦਾ ਹੈ ਕਿਉਂਕਿ ਕਣਕਾਂ ਜਿਹੜੀਆਂ ਸਾਰੀਆਂ ਡਿੱਗ ਜਾਂਦੀਆਂ ਨੇ। ਹਵਾ ਨੂੰ ਕੱਟ ਕਰਨ ਦੇ ਲਈ ਕੋਈ ਰਸਤੇ ਦੇ ਵਿੱਚ ਇੱਦਾਂ ਦਾ ਪਹਾੜੀ ਜਾਂ ਟਿੱਬਾ ਕੋਈ ਨਹੀਂ ਆਉਂਦਾ, ਕਿਉਂਕਿ ਦੁਆਬੇ ਦੇ ਵਿੱਚ ਅਕਸਰ ਹਵਾ ਕੱਟ ਕੇ ਬਹੁਤ ਸਾਰੀਆਂ ਕਣਕਾਂ ਜਿਹੜੀਆਂ ਨੇ ਉਹਨਾਂ ਦਾ ਨੁਕਸਾਨ ਨਹੀਂ ਹੁੰਦਾ, ਬਚਾਅ ਹੋ ਜਾਂਦਾ ਹੈ। ਸੋ ਫਿਰ ਜਦੋਂ ਮੰਡੀਆਂ ਦੇ ਵਿੱਚ ਕਣਕ ਜਾਂਦੀ ਹੈ, ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਇਸ ਤਰ੍ਹਾਂ ਦੀ ਮਾਰ ਪੈਂਦੀ ਹੈ ਬਾਰਿਸ਼ ਦੀ, ਬੇਮੌਸਮੇ ਬੇਲੋੜੇ ਮੀਂਹ ਦੀ। ਤਾਂ ਜਦੋਂ ਫਿਰ ਮੰਡੀਆਂ ਦੇ ਵਿੱਚ ਕਣਕ ਜਾਂਦੀ ਹੈ ਤਾਂ ਮੰਡੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੇ ਪੁਖਤਾ ਪ੍ਰਬੰਧ ਨਹੀਂ ਹੁੰਦੇ, ਤਾਂ ਉੱਥੇ ਵੀ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਉਹਨਾਂ ਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਾਰਿਸ਼ ਨੇ ਜਿਹੜਾ ਲਗਾਤਾਰ ਆਪਣਾ ਰੰਗ ਹੈ ਉਹ ਦਿਖਾਉਣਾ ਸ਼ੁਰੂ ਕਰਿਆ ਹੋਇਆ। ਆਸਮਾਨ ਦੇ ਵਿੱਚ ਜਿਹੜੀ ਕਾਲੀ ਘਟਾ ਪੂਰੀ ਛਾਈ ਹੋਈ ਹੈ। ਸੋ ਬੱਦਲ ਜਿਹੜੇ ਹੈ ਚੜ੍ਹ ਚੜ੍ਹ ਕੇ ਆ ਰਹੇ ਨੇ। ਬਿਲਕੁਲ ਵੀ ਇਹ ਜਿਹੜੀ ਬਾਰਿਸ਼ ਆ ਅੱਜ ਨਹੀਂ ਰੁਕੇਗੀ। ਸੋ ਲਗਾਤਾਰ ਇਹ ਬਾਰਿਸ਼ ਹੈ, ਇਸੇ ਤਰ੍ਹਾਂ ਹੀ ਅੱਜ ਵੀ ਜਿਹੜੀ ਸਾਰੀ ਰਾਤ ਹੈ ਉਹ ਪਵੇਗੀ। ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੋਇਆ। ਸੋ ਕਿਸਾਨ ਵੀਰਾਂ ਦਾ ਜਿਹੜਾ ਵੱਡਾ ਨੁਕਸਾਨ ਹੈ ਇਸ ਬਾਰਿਸ਼ ਦੇ ਵਿੱਚ ਹੋਵੇਗਾ, ਜਿਸ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਹੀ ਪਵੇਗਾ, ਕਿਉਂਕਿ ਕਰ ਵੀ ਨਹੀਂ ਕੁਛ ਸਕਦੇ, ਬੇਵੱਸ ਹੁੰਦੇ ਨੇ ਕਿਸਾਨ ਵੀਰ, ਕੁਦਰਤ ਦੇ ਮੂਹਰੇ ਕਿਸੇ ਦਾ ਵੀ ਜ਼ੋਰ ਨਹੀਂ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਪੂਰੇ ਸ਼ਹਿਰ ਨੇ ਜਿਹੜੇ ਉਹ ਚੰਗੀ ਤਰ੍ਹਾਂ ਪ੍ਰਭਾਵਿਤ ਨੇ ਬਾਰਿਸ਼ ਦੇ ਨਾਲ। ਦੇਖ ਸਕਦੇ ਹੋ ਆਸਮਾਨ ਦੇ ਵਿੱਚ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਨੇ। ਬੱਦਲਾਂ ਦੇ ਜਿਹੜੇ ਬੱਦਲਾਂ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਤੁਸੀਂ, ਕਿਤੇ ਵੀ ਤੁਹਾਨੂੰ ਸਪੌਟ ਨਹੀਂ ਨਜ਼ਰ ਆਏਗਾ। ਲਗਾਤਾਰ ਗਾੜ੍ਹੇ ਬੱਦਲ, ਜਿਹੜੀ ਕਾਲੀ ਘਟਾ ਉਹ ਛਾਈ ਹੋਈ ਆ। ਇਹ ਜਿਹੜਾ ਮੀਂਹ ਹੈ ਅੱਜ ਵੀ ਇਹ ਵਰਸੇਗਾ ਹੀ ਵਰਸੇਗਾ।
ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਬਿਲਡਿੰਗ ਹੈ ਜਿਹੜੀ ਇਹ ਬਣ ਰਹੀ ਸੀ। ਇੱਥੇ ਮਜ਼ਦੂਰ ਵੀ ਇਹ ਜਿਹੜੇ ਅੱਜ ਨਹੀਂ ਲੱਗੇ, ਕਿਉਂਕਿ ਬਾਰਿਸ਼ ਦੇ ਨਾਲ ਬਹੁਤ ਸਾਰੇ ਜਿਹੜੇ ਕੰਮਕਾਰ ਉਹ ਪ੍ਰਭਾਵਿਤ ਹੁੰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਘੱਟ ਤੋਂ ਘੱਟ 25 ਤੋਂ 30 ਮਜ਼ਦੂਰਾਂ ਦਾ ਜਿਹੜਾ ਰੁਜ਼ਗਾਰ ਚੱਲਦਾ ਸੀ, ਇਹ 3 ਦਿਨ ਤੋਂ ਜਿਹੜਾ ਬੰਦ ਪਿਆ। ਉਹਨਾਂ ਦੇ ਜਿਹੜੇ ਕੰਮਕਾਰ ਨੇ ਠੱਪ ਪਏ ਨੇ, ਕਿਉਂਕਿ ਇੱਕ ਮਜ਼ਦੂਰ ਨੂੰ ਆਸ ਆਪਣੇ ਕੰਮਕਾਰ ਤੋਂ ਹੀ ਹੁੰਦੀ ਹੈ। ਜਦੋਂ ਇਸ ਤਰ੍ਹਾਂ ਦਾ ਮੀਂਹ ਪੈਂਦਾ ਹੈ, ਬੇਲੋੜੀ ਬਰਸਾਤ ਪੈਂਦੀ ਹੈ, ਤਾਂ ਫਿਰ ਇੱਦਾਂ ਦੇ ਕੰਮਕਾਰ ਜਿਹੜੇ ਸਾਰੇ ਠੱਪ ਹੋ ਜਾਂਦੇ ਨੇ। ਸੋ ਇਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਜਿਹੜੇ ਕੰਮ ਨੇ ਉਹ ਠੱਪ ਹੋਏ ਨੇ ਬਾਰਿਸ਼ ਦੇ ਕਰਕੇ। ਤਾਂ ਦੇਖ ਰਹੇ ਹੋ ਤੁਸੀਂ ਲਗਾਤਾਰ ਝੜੀ ਹੈ ਜਿਹੜੀ ਉਹ ਲੱਗੀ ਹੋਈ ਹੈ। ਸੋ ਤੁਸੀਂ ਆਵਾਜ਼ ਵੀ ਸੁਣ ਸਕਦੇ ਹੋਵੋਗੇ ਕਿਸ ਤਰੀਕੇ ਦੇ ਨਾਲ ਜਿਹੜੀ ਬਾਰਿਸ਼ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਸੋ ਹੋਰ ਕੀ ਮੌਸਮ ਦੇ ਵਿੱਚ ਤਬਦੀਲੀ ਹੁੰਦੀ ਹੈ ਜਾਂ ਮੌਸਮ ਵਿਭਾਗ ਦੇ ਵੱਲੋਂ ਕਿਹੜੀਆਂ ਅਪਡੇਟਸ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਉਹ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਲਗਾਤਾਰ ਦੇਖਦੇ ਰਿਹਾ ਕਰੋ ਕਿਉਂਕਿ ਅਸੀਂ ਕੋਈ ਵੀ ਜਿਹੜੀ ਰਿਲੇਟ ਖਬਰ ਹੁੰਦੀ ਹੈ, ਵੈਦਰ ਦੇ ਰਿਲੇਟ ਹੁੰਦੀ ਹੈ ਜਾਂ ਸਮਾਜ ਦੇ ਨਾਲ ਜੁੜੀ ਹੋਈ ਕੋਈ ਖਬਰ ਹੈ, ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ।